ਲੋ ਜੀ, ਚੱਲਦੇ ਆ ਅੱਜ ਇਹਦਾ ਇਲਾਜ ਕਰਾਉਣ। ਇਹ ਬਾਈ ਇੰਨੀ ਮੱਠੀ ਮੱਠੀ ਚਾਲ ਤੇ ਚੱਲਦਾ ਆ। ਜਦੋਂ ਮਾੜੀ ਰੇਸ ਦਿੰਦੇ ਆ, ਉਦੋਂ ਬੰਦ ਹੋਣ ਪੈਂਦਾ। ਇਸ ਕਰਕੇ ਇਹਨੂੰ ਹੁਣ ਜਾ ਕੇ ਚੈੱਕ ਕਰਾਉਂਦੇ ਆ, ਕੀ ਮਸਲਾ ਬਣਦਾ ਇਹਦਾ। ਲੋ ਜੀ, ਅੱਜ ਸਾਲ ਬਾਅਦ, ਸਾਲ ਛੇ ਮਹੀਨੇ ਹੋ ਗਏ ਹੋਣੇ ਆ। ਪੂਰਾ ਸਿਆਲ ਵੀ ਲੰਘ ਗਿਆ। ਚਾਰ ਮਹੀਨੇ ਪਹਿਲੋਂ ਵੱਟਾਂ ਮੱਟਾ ਕਿਤੇ ਕੱਢਦੇ ਸੀ, ਅੱਜ ਕੱਢਿਆ ਸੀ। ਘੋੜੇ ਨੂੰ ਬਾਹਰ ਦੇ ਤੰਗ ਕਰਨ ਲੱਗ ਪਿਆ। ਮੈਂ ਕਿਹਾ ਚਲੋ ਅੱਜ ਅਸੀਂ ਚੈੱਕ ਕਰਾ ਕੇ ਆਉਂਦੇ ਹਾਂ। ਸਰਵਿਸ ਸੁਰਵਿਸ ਤਾਂ ਆਪਾਂ ਆਪ ਹੀ ਕਰ ਲਈਦੀ ਸੀ। ਪਤਾ ਨਹੀਂ ਬੰਦ ਹੋਈ ਜਾਂਦਾ ਸੀ, ਕਾਰਬੋਰੇਟਰ ਦੀ ਪ੍ਰੋਬਲਮ ਸੀ। ਕਾਰਬੋਰੇਟਰ ਅੱਜ ਚੈੱਕ ਕਰਾਇਆ। ਹੁਣ ਦੇਖਦੇ ਹਾਂ ਕੰਮ ਕੁਮ ਕਰਾਉਣ ਤੋਂ ਬਾਅਦ 'ਚ ਕੀ ਬਣਦਾ, ਕਿਹਦਾ ਕੀ ਨਿਕਲਦਾ। ਚਾਰ ਪੈਸੇ ਵੱਧ ਲਵਾਉਂਦਾ ਕਿ ਸੌ ਚਾਰ ਪੰਜ ਸੌ 'ਚ ਹੀ ਸਰਦਾ। ਇਹ ਕੰਮ ਜ਼ਿਆਦਾ ਲੱਗਦਾ ਮੈਨੂੰ, ਸਾਰਾ ਖਿਲਾਰ ਦਿੱਤਾ ਇਹਨੂੰ, ਕੰਮ ਜ਼ਿਆਦਾ ਵਧੂਗਾ। ਦੋ ਘੰਟੇ ਹੋ ਗਏ ਇਹਨੂੰ ਲੱਗਿਆ ਨੂੰ। ਮੈਨੂੰ ਲੱਗਦਾ ਵੀ ਹਜੇ ਕੰਮ ਦੋਏ ਪਲੱਗ ਬਦਲ ਦਿੱਤੇ ਆ, ਸਭ ਕੁਛ, ਅਜੇ ਵੀ ਗੜਬੜ ਆ। ਦੇਖਦੇ ਹਾਂ ਹਜੇ ਕੀ ਬਣਦਾ। ਲਓ ਜੀ, ਮੋਟਰਸਾਈਕਲ ਆਪਣਾ ਹੋ ਗਿਆ ਰੈਡੀ। ਬੜੇ ਦਿਨਾਂ ਤੋਂ ਖੜਾ ਸੀ, ਅੱਜ ਇਹਨੂੰ ਕਰਕੇ ਚਾਲੂ ਤਾਂ ਹੁਣ ਮਾਰਦਾ ਬੜ੍ਹਕਾਂ ਪੂਰੀਆਂ। ਆ ਕੰਮ ਚਾਹੀਦਾ ਨਾ।
ਜਦੋਂ ਮੈਂ ਤੈਨੂੰ ਕਹਿੰਦੀ ਕਿੰਨਾ ਗੁੱਸੇ ਹੋਇਆ।
ਹੈਂ?
ਕਈ ਵਾਰੀ ਬੰਦ ਹੋਇਆ।
ਆਹੋ। ਲੈ, ਆਪਣਾ ਗੱਡੀ ਬਣ ਗਈ ਆਪਣੀ, ਆਪਣਾ ਮੋਟਰਸਾਈਕਲ ਬਣ ਗਿਆ।
ਝੂਟਾ ਲੈਣਾ ਇੱਥੇ? ਇੱਥੇ ਝੂਟਾ ਲੈਣਾ?
ਨਹੀਂ।
ਇਹ ਤੇ ਨਹੀਂ ਲੈਣਾ?
ਨਹੀਂ।
ਇਹ ਤੋਂ ਡਰ ਲੱਗਦਾ?
ਹਾਂ।
ਇਹ ਤੋਂ ਕਾਹਦਾ ਡਰ ਲੱਗਦਾ?
ਨਹੀਂ।
ਓਕੇ, ਨਹੀਂ ਜਾਂਦੇ ਫਿਰ ਆਪਾਂ। ਅੱਜ ਸਾਡਾ ਰੋਟੀ ਪਾਣੀ ਪੱਕਣੋਂ ਬੰਦ ਹੋ ਗਿਆ, ਸਾਡੇ ਸਿਲੰਡਰ ਮੁੱਕ ਗਿਆ, ਨਾ ਸਾਡੇ ਕੋਲ ਬੰਦਾ ਆਇਆ, ਨਾ ਕੋਈ ਬੱਸ ਦਾ, ਨਾ ਸਾਡੇ ਸਿਲੰਡਰ ਆਏ, ਹਨਾ। ਹੁਣ ਮੈਂ ਤਾਂ ਸੀ ਸਿਲੰਡਰ ਲੈਣ ਚੱਲੇ ਸੀ। ਤੂੰ ਕਿੱਥੇ ਚੱਲੇ ਆਪਾਂ ਸਿਲੰਡਰ ਲੈਣ? ਸਿਲੰਡਰ ਲੈਣ ਚੱਲੇ ਹੈਂ? ਤੂੰ ਤਾਂ ਅੱਜ ਪੜ੍ਹਨ ਗਿਆ ਸੀ, ਕਿੰਨਾ ਪੜ੍ਹਿਆ ਵੇ? ਕਿੰਨਾ ਪੜ੍ਹਿਆ ਵੇ ਸੀ ਤੂੰ? ਦੋ? ਬਸ ਬਸ ਦੋ ਅੱਖਰ। ਚਲੋ ਬਾਬੇ ਨੂੰ ਧੁੱਪ ਵੀ ਬਹੁਤ ਸੋਹਣੀ ਲਾਉਣ ਲੱਗ ਪਿਆ ਹੁਣ ਤਾਂ। ਦਿਨੋਂ ਦਿਨ ਗਰਮੀ ਘਟੀ ਜਾਂਦੀ ਆ, ਕਣਕਾਂ ਨਿਸਰੀ ਜਾਂਦੇ ਆ ਗਈਆਂ। ਸੀਤੂ ਸਾਡੇ ਨੂੰ ਠੰਡ ਲੱਗ ਗਈ ਲੱਗਦਾ ਨਾ ਸੀਤੂ, ਠੰਡ ਲੱਗ ਗਈ? ਚਲੋ ਕਿਤੇ ਨੀ, ਟੀਕਾ ਲਵਾਉਣੇ ਅੱਜ ਤੇਰੇ ਫੇ, ਹਨਾ? ਟੀਕਾ ਲਵਾ ਦੀ ਅੱਜ? ਨੌ ਕੀ ਟੀਕਾ ਲਵਾਉਣਾ ਅੱਜ? ਹੁਣ ਤਾਂ ਤੇਰਾ ਟੀਕਾ ਲਵਾ ਕੇ ਆਉਣਾ ਅੱਜ, ਤਦੇ ਤੈਨੂੰ ਲੈ ਕੇ ਚੱਲਾਂ ਮੈਂ। ਹੁਣ ਤੈਨੂੰ ਬੁਖਾਰ ਨਹੀਂ ਚੜਿਆ? ਬਾ ਬੱਚਾ ਹੁਣ ਹੁਣੇ ਤਾਂ ਕਹਿੰਦੀ ਚੜਿਆ। ਚੜੇਲ। ਲਓ ਜੀ, ਸਿਲੰਡਰ ਸਿਲੰਡਰ ਭਰਾ ਕੇ ਆ ਕੇ ਫਿਰ ਦੇਖਦੇ ਆ ਕੀ ਕਰਨਾ। ਫਿਰ ਸਾਡੀ ਡੇਲੀ ਦੀ ਰੂਟੀਨ ਮੇਰੀ ਤੇ ਮਨਸੀਰਤ ਦੀ, ਹਨਾ ਸੀਤੂ? ਪੱਠੇ ਪਾਉਣੇ, ਗੋਹਾ ਚੱਕਣਾ, ਗੋਹਾ ਪੱਠੇ ਵੱਢਣੇ, ਹਨਾ ਸੀਤੂ? ਚਲੋ।
ਲਓ ਜੀ, ਬਡਾਲੇ ਪਹੁੰਚ ਗਏ ਆ, ਬਡਾਲੇ ਪਹੁੰਚ ਗਏ ਆ ਜੀ ਅਸੀਂ। ਤੇ ਹੁਣ ਸਿਲੰਡਰ ਕਰਾਉਣੇ ਆ ਬੁੱਕ। ਬੁੱਕ ਤਾਂ ਹੱਥ ਹੋ ਗਿਆ ਆ, ਕਾਪੀ ਸਾਡੀ ਨਵੀਂ ਬਣ ਗਈ ਆ। ਸਿਲੰਡਰ ਸਾਨੂੰ ਦੋ ਮਿਲ ਗਏ ਆ, ਪਾਰਟੀ ਹੋ ਗਈ ਆ। ਦੋ ਮਹੀਨੇ ਬਾਹਰ ਆ ਸਾਡੇ ਹੁਣ। ਚਲੋ ਗੋਡਾਊਨ ਚੱਲਦੇ ਆ, ਗੋਡਾਊਨ ਤੋਂ ਚੱਕਦੇ ਆ ਫੇਰ ਸਿਲੰਡਰ।
ਛੱਡੋ।
ਲਓ ਜੀ, ਪਿੰਡ ਦੀ ਫਿਰਨੀ ਤੇ ਪਹੁੰਚ ਗਏ ਆ, ਪਿੰਡ ਪਹੁੰਚ ਗਏ, ਸਾਹਮਣੇ ਦੀਦੀ ਸਾਡੀ ਕੋਠੀ। ਸਿਲੰਡਰ ਸੁਲੰਡਰ ਲਾ ਕੇ ਹੁਣ ਕਰਦੇ ਆ ਹੋਰ ਕੋਈ ਕੰਮ, ਕਿਉਂ ਵੀ ਸੀਰਤ, ਹਨਾ ਸੀਤੂ? ਚਲੋ ਹੋਰ ਕਰਦੇ ਆ, ਚਾ ਪਹੁੰਚ ਕੇ ਕਰੋ ਕਾਰੋਬਾਰੀ, ਹੋਰ ਮੋਟਰਸਾਈਕਲ ਦੇਖਦੇ ਜਾ ਕੇ। ਓਏ ਤੂੰ ਮੇਰੀ ਚੀਜ਼ੀ ਖਾਨਾ? ਮੇਰੀ ਚੀਜ਼ੀ ਖਾਨਾ ਤੂੰ? ਹੈ ਮੇਰੀ ਆ ਇਹ, ਮੇਰੀ ਆ, ਤੇਰੀ ਆ? ਆ ਜਾ ਫੇ। ਤੂੰ ਖਾਈ ਹੈ? ਤੂੰ ਟਿੱਕੀ ਖਾਈ ਹੈ?
ਆਦਿਆ ਕੋਕਾ।
ਕੋਕ ਆ?
ਹਾਂ।
ਇਹ ਤਾਂ ਪਾਣੀ ਆ।
ਕੋਕਾ।
ਕੋਕ ਆ?
ਹਾਂ।
ਐਵੇਂ ਮਾਈ ਆ।
ਆਦੀ ਕੋਕਾ।
ਅੱਛਾ ਕੋਕ ਆ, ਠੀਕ ਆ, ਮੈਨੂੰ ਦੱਸਿਆ ਹੀ ਨਹੀਂ।
ਤੂੰ ਮਾਈ ਪੀਂਦਾ? ਉਹ ਤੂੰ ਤੂੰ ਕੋਕ ਪੀਂਦਾ ਗੰਦਿਆ, ਤੈਨੂੰ ਕੋਕ ਪੀਣਾ ਮਨਾ ਕੀਤਾ ਆ। ਇਹਨੂੰ ਕੋਕ ਕਾ ਦਿੰਨੀ ਹੁੰਨੀ ਆ?
ਦਿੱਤਾ ਹੀ ਨਹੀਂ ਪਾਣੀ ਆ।
ਛਿੱਤਰ ਪੈਣੇ ਤੇਰੇ। ਮੋਟਰਸਾਈਕਲ ਦਾ ਸ਼ਹਿਰੋਂ ਦਾ ਕੰਮ ਕਰਾ ਲਿਆ, ਹੁਣ ਆਪ ਮਾੜੀ ਮੋਟੀ ਮੀਨਾਕਾਰੀ ਕਰ ਲਈਏ, ਸਾਫ ਸਫਾਈ ਆ। ਆ ਕਰੋਮ ਕਾ ਕਰੋਮ ਸਾਫ ਕਰਨ ਵਾਲੀ ਦਵਾਈ ਆ। ਕਰੋਮ ਤਾਂ ਨਿਖਰ ਚੱਲਾ ਉਦਾਂ ਦੇ, ਸੋਹਣਾ ਨਿਖਰ ਗਿਆ। ਪਰ ਉਹ ਮੈਂ ਕਹਿੰਦਾ ਦੇਖ ਲੈਂਦੇ ਆ ਇੱਥੇ ਵੀ ਮਾਰ ਕੇ, ਜੇ ਇੱਥੇ ਰਿਜ਼ਲਟ ਮਾੜਾ ਮੋਟਾ ਵਧੀਆ ਸਾਫ਼ ਹੋ ਜਾਵੇ ਤਾਂ ਟਰਾਈ ਆ। ਤੁਸੀਂ ਦੱਸਿਓ ਜੇ ਸਹੀ ਹੈ ਕਿ ਹੋਰ ਕੋਈ ਹੈਗੀ ਤਾਂ ਤੁਸੀਂ ਦੱਸ ਦਿਓ ਮੇਰਾ ਵੀਰ, ਇਹ ਤੋਂ ਵਧੀਆ ਜੇ ਕੋਈ ਹੈਗੀ ਤਾਂ। ਧੰਨਵਾਦ। ਉਹ ਤੁਹਾਡੀ ਆ ਕੀ ਹੋਇਆ ਹੈ? ਤੂੰ ਡਿੱਗ ਗਈ? ਅੱਛਾ ਹੈ ਇਹ ਤਾਂ ਸ਼ਲਗਮ ਪੱਟਣੇ ਆਪਾਂ, ਸ਼ਲਗਮ ਪੱਟਣੇ ਆ, ਸ਼ਲਗਮ ਆ ਸ਼ਲਗਮ ਪੱਟਣੇ ਆ, ਸ਼ਲਗਮ ਆ ਦੇ। ਆਇਆ ਭੱਜਿਆ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ। ਚਲ ਭੱਜੋ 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 ਭੱਜੋ, ਪੱਠੇ ਵੱਢੋ ਪੱਠੇ ਵੱਢੋ। ਪਹਿਲਾਂ ਸ਼ਲਗਮ ਪੱਟ ਲਈਏ ਆਪਾਂ, ਸ਼ਲਗਮ ਪੱਟ ਲਈਏ, ਆ ਪੱਟ ਲਈਏ ਪਹਿਲਾਂ। ਓਕੇ ਆ ਜਾ ਫੇ, ਫੜ ਲਾ ਪੱਲੀ ਇੱਧਰੋਂ, ਚੱਲ ਆ ਜਾ। ਲਿਆ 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 ਲਿਆ। ਚੱਲ ਵਿਛਾ ਦੇ ਇੱਥੇ, ਵਿਛਾ ਦੇ। ਚਲੋ ਪਾ ਸਾਰੇ ਚੱਕ ਕੇ ਵਿੱਚ, ਮੈਂ ਆਪ ਪਾਉਣਾ। ਆਹੋ ਤੂੰ ਪਾ ਆਵਲੇ, ਮੈਂ ਹੋਰ ਵੱਢ ਲਵਾਂ ਤੇ ਤੂੰ ਆ ਪਾ ਦੇ ਢੇਰੀ ਪੂਰੀ ਵਿੱਚ, ਠੀਕ ਆ?
ਠੀਕ ਹੈ।
ਠੀਕ ਆ ਨਾ?
ਨਹੀਂ।
ਹਾਂ ਮੈਂ ਉਹ ਵੱਢਦਾ ਪਿਆ ਉਹਦੇ, ਮੈਂ ਹੋਰ ਵੱਢ ਲਵਾਂ।
ਤੂੰ
ਤੂੰ ਇੰਨਾ ਦੇ ਇੰਨੀ ਕੁ ਮੈਂ ਤਾਂ ਪਾ ਪਾ ਜਾਂਤੀ, ਮੈਂ ਹੋਰ ਵੱਢ
ਆਟੇ ਆਟੇ ਆਟੇ
ਆ ਮੈਂ ਤੂੰ ਪਾ ਦੇ ਹੁਣ, ਮੈਂ ਬਾਅਦ ਚ ਪਾ ਲੈਣਾ ਫੇ।
ਆਟੇ ਆਟੇ ਆਟੇ।
ਓਕੇ
ਦਾਦਾ।
ਆ ਚੱਲ ਤੂੰ ਆ ਪਾ ਦੇ ਫੇ, ਉਹ ਬਾਹੋ ਵੱਢ ਕੇ ਮੈਂ ਪਾ ਦਿੰਦਾ। ਓਕੇ ਚਲੋ ਸ਼ਾਬਾਸ਼, ਪਾ ਦਿਓ, ਭਰ ਦਿਓ ਇਹਨੂੰ ਐਨ। ਦੇਖ ਤੈਨੂੰ ਮੈਂ ਕਿਹਾ ਪੱਠੇ ਪਾ ਲਾ, ਹੁਣ ਕਿੱਥੇ ਚੱਲੀ ਆ?
ਫੁੱਲ।
ਫੁੱਲ ਫੁੱਲ ਲੱਗੀ ਆ ਕਰਦਾ, ਫੁੱਲ ਨਾ ਹੋਇਆ ਤੇਰਾ।
ਨਹੀਂ ਦਿੱਤਾ ਫੁੱਲ।
ਕਿੱਥੇ ਆ ਫੁੱਲ?
ਨਹੀਂ ਜਾਣਾ ਫੁੱਲ।
ਜਾਂ ਤੋੜਦਾ ਫੁੱਲ, ਜਾਂ ਤੋੜ ਲਿਆ। ਆ ਸਰੋਂ ਦੇ ਫੁੱਲ ਦਿਸ ਪਿਆ ਇਹਨੂੰ, ਬਸ ਉਹੀ ਦੀਦਾ ਜਾਂ ਬਸ ਖੇਲਣਾ ਜਾਂ ਫੁੱਲ ਦੀਦਾ। ਹੁਣ ਆ ਕੀ ਹੁੰਦਾ? ਚੱਲ ਫੁੱਲ ਤੋੜ ਲਾ। ਫੁੱਲ ਵੀ ਤੋੜ ਦਿੱਤੇ, ਹੁਣ ਪੱਠੇ ਪਾਉਂਗੀ? ਹੁਣ ਪੱਠੇ ਪਾਉਂਗੀ? ਹੁਣ ਤੈਨੂੰ ਫੁੱਲ ਵੀ ਤੋੜ ਦਿੱਤਾ ਮੈਂ, ਹੁਣ ਫੁੱਲ ਵੀ ਤੋੜ ਲਿਆ, ਹੁਣ ਪੱਠੇ ਪਾਉਂਗਾ? ਹੈਂ, ਚੱਲ ਪਾ ਫੇ। ਹੁਣ ਫੁੱਲ ਥੱਲੇ ਰੱਖ ਲੈ, ਇੱਥੇ ਇੱਥੇ ਰੱਖ ਲੈ, ਬਾਅਦ ਚ ਚੱਕ ਲਈ। ਹੁਣ ਪੱਠੇ ਪਾ ਲਾ ਪਹਿਲਾਂ। ਐ ਇੱਥੇ ਰੱਖ ਲੈ, ਇੱਥੇ ਰੱਖ ਲੈ। ਆਹੋ ਚੱਲ ਹੁਣ ਆ ਢੇਰੀ ਪੱਠਿਆਂ ਦੀ ਪਾ ਦੇ ਵਿੱਚ। ਮੇਰਾ ਪੁੱਤ ਛੇਤੀ ਪਾ ਦੇ ਹੁਣ ਸ਼ੇਰ ਬਣ ਕੇ। ਫੇਰ ਚੱਕ ਲਿਆ ਫੁੱਲ ਉਹਦੇ।
ਮੈਂ ਫੁੱਲ
ਮਾੜਾ ਧਿਆਨ ਪਰੇ ਹੋਣ ਦੀ ਦੇਰ ਆ ਦੇਖ।
ਮੈਂ ਫੁੱਲ ਮੈਂ ਫੁੱਲ
ਤੀਤੂ
ਮੈਂ ਫੁੱਲ
ਓਏ ਡੰਗਰਾ, ਫੇਰ ਫੁੱਲ ਚੱਕ ਲਿਆ, ਫੇਰ ਪੱਠੇ ਪਾਉਣ ਲੱਗਾ, ਫੇਰ ਫੁੱਲ ਚੱਕ ਲਿਆ। ਚੱਕ ਕੇ ਪਾ ਦੇ ਛੇਤੀ। ਬੜਾ ਧਿਆਨ ਪਰੇ ਹੋਣ ਦੀ ਦੇਰ ਆ, ਫੇਰ ਦੇਖੀਏ ਇਹ ਹੋਏ ਕੰਮ। ਆ ਦੇ ਤੂੰ ਫੇਰ ਚੱਕ ਲਿਆ ਫੁੱਲ, ਤੂੰ ਫੇਰ ਫੁੱਲ ਚੱਕ ਲਿਆ, ਛਿੱਤਰ ਪੈਣੇ ਤੇਰੇ। ਦੌੜ ਕੇ ਆ ਜਾ,
ਵਧੀਆ ਵਧੀਆ
ਆ ਜਾ, ਆ ਜਾ ਦੌੜ ਕੇ। ਲੈ ਰੇਤੀ ਦੇ ਦੇ ਮੈਨੂੰ,
ਮੈਨੂੰ ਫੁੱਲ
ਤੂੰ ਫੜ ਲਾ। ਅੱਜ ਕੁਛ ਨਹੀਂ ਕੀਤਾ ਤੂੰ, ਹਨਾ? ਅੱਜ ਕੁਛ ਨਹੀਂ ਕੀਤਾ ਹਨਾ? ਹੈਂ ਓਏ, ਅੱਜ ਕੁਛ ਕੀਤਾ?
ਨਹੀਂ।
ਕੀ ਦਵਾਂ?
ਨਹੀਂ।
ਚੱਲ ਚੱਲੀ ਹੁਣ, ਬਹਿ ਜਾ ਉੱਤੇ, ਚੱਲ ਬੈਠ ਉੱਤੇ। ਚਲੋ ਚੱਲੀਏ ਆਪਾਂ ਹੁਣ।
ਦੇ ਦੇ।
ਕੀ ਦਵਾਂ?
ਫੋਨ।
ਫੋਨ ਤੂੰ ਕੀ ਕਰਨਾ
ਮੈਂ ਠੀਕ ਦੇ ਦੋ।
ਹੈ? ਦੇਖਣਾ?
ਹਾਂ।
ਚੱਲ ਫਿਰ ਚੱਲੀਏ ਪਹਿਲਾਂ ਆਪਾਂ।
ਹਾਂ।
ਚੱਲ ਬਾਏ ਕਰ ਦੇ ਤੂੰ, ਕਹ ਬਾਏ, ਘਰੇ ਆ ਕੇ ਮਿਲਦੇ ਆ।
ਬਾਏ ਕਰਦੇ ਚਾਚੂ।
ਖਾ ਕੇ ਖਾ ਜੋ ਖਾ ਜੋ। ਚਲੋ ਓਕੇ, ਤੂੰ ਕਹ
ਚਾ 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 ਚਾ।
ਚਲੋ ਚੱਲੀਏ ਘਰ ਨੂੰ ਹੁਣ ਆਪਾਂ।
ਮੈਂ ਫੋਨ।
ਆਪਾਂ ਹੁਣ ਘਰੇ ਆ ਗਏ ਆ, ਘਰੇ ਆ ਗਏ ਆਪਾਂ।
ਹਾਂ।
ਹੈਂ, ਗੋਹਾ ਚੱਕ ਲਈਏ ਫਿਰ।
ਹਾਂ। ਪਾਪਾ।
ਪਾਪਾ ਕਿੱਥੇ ਆ?
Baby, mama, baby.
ਮੰਮਾ ਬੀਬੀ ਕਿੱਥੇ ਆ?
Follow baby ਆ।
ਅੱਜ ਇਹਨੇ ਕੰਮ ਨਹੀਂ ਕਰਾਇਆ ਮੇਰੇ ਨਾਲ, ਬਾ ਭੱਜ ਨੱਠ ਤੇ ਰਹੀ ਆ, ਫੁੱਲ ਤੋੜ ਲਿਆ, ਕਦੇ ਕੁਛ ਕਰ ਲਿਆ। ਅੱਜ ਇਹਨੇ ਪੱਠ ਹੈ
ਅਰੇ
ਕਿੰਨਾ ਚਿਰ ਤਾਂ ਬੰਨੇ ਤੇ ਬੈਠੇ ਨੇ।
ਅਰੇ
ਬੈਠਾ ਕੌਣ ਸੀ? ਸਾਗਵਾਲ ਪੱਟਦੇ ਸੀ ਅਸੀਂ ਤਾਂ।
ਫੋਲੋ।
ਇਹਦਾ ਇਹ ਮੋਟਰ ਨਹੀਂ ਸਟਾਰਟ ਹੁੰਦੀ ਹੁਣ।
ਇਹਨੇ ਅੱਜ ਕੰਮ ਨਹੀਂ ਕਰਾਇਆ ਕੁਛ ਵੀ ਉੱਥੇ।
ਗਿਆ ਗਿਆ ਗਿਆ।
ਕੀ ਕਰਦੀ ਆ?
ਆਟਾ।
ਹੈ?
ਆਟਾ।
ਤੂੰ ਰੋਟੀ ਪਕਾਉਣੀ ਆ।
ਆ ਰੋਟੀ ਪੱਕਦੀ ਆ? ਓ ਬੇਬੇ।
ਕੱਲ ਅਸੀਂ
ਹੈ ਬੇਬੇ, ਆ ਪਕਾਉਣਾ ਖਾਣਾ ਕਾ ਪਕਾਉਣਾ? ਦੇਖ ਹੁਣ ਬੋਲਣਾ ਨਹੀਂ। ਖਾਣਾ ਕਾ ਪਕਾਉਣਾ? ਕਿੱਦਾਂ ਆਟਾ ਖਿਲਾਰਿਆ ਆ?
ਨਹੀਂ ਬਾਚੋ।
ਇੱਕ ਬੋਤਲ ਲੈ ਲਾ ਹੁਣ।
ਨਹੀਂ ਬਾਚੋ।
ਆ ਆਟਾ ਕਾਹਤੇ ਖਿਲਾਰਿਆ ਇੰਨਾ?
ਮੈਂ ਕਿਹਾ ਮੇਰੀ ਮਰਜ਼ੀ, ਮੈਂ ਕਿਹਾ ਮੇਰੀ ਮਰਜ਼ੀ।
ਇਹ ਕਾਹਤੇ ਖਿਲਾਰਿਆ? ਤੇਰੀ ਮਰਜ਼ੀ, ਤੇਰੇ ਪੈਣੇ ਤੇਰੇ ਡੰਗ ਛੱਤਰ ਤੇਰੇ।
ਮੇਰੀ।